ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਭ ਦਾ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਪੰਜਾਬ ਸਫਾਈ ਸੇਵਕ ਵੈਲਫੇਅਰ ਸੁਸਾਇਟੀ ਭਰਤੀ ਜੀ ਦੋ ਹਜ਼ਾਰ ਪੱਚੀ, ਜਿਹਨੂੰ ਕਿ ਲੜਕੀਆਂ ਤੇ ਲੜਕੇ ਦੋਵੇਂ ਅਪਲਾਈ ਕਰ ਸਕਦੇ ਨੇ। ਯੋਗਤਾ ਦਸਵੀਂ ਅਤੇ ਬਾਰ੍ਹਵੀਂ ਹੈ ਜੀ। ਕੁੱਲ ਪੋਸਟਾਂ ਦੀ ਗਿਣਤੀ ਦੋ ਸੌ ਗਿਆਰਾਂ ਜੀ। ਆਪਾਂ ਕਾਫੀ ਸਮੇਂ ਦੇ ਬਾਅਦ ਆਪਣੇ ਚੈਨਲ 'ਤੇ ਪੋਸਟਾਂ ਅਪਲੋਡ ਕਰਨ ਲੱਗੇ ਹਾਂ ਜੀ, ਕੋਈ ਘਰੇਲੂ ਕਾਰਨ ਕਰਕੇ। ਦੋਸਤੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ। ਆਪਣੇ ਚੈਨਲ ਦੀ ਰੀਚ ਬਹੁਤ ਜ਼ਿਆਦਾ ਘੱਟ ਗਈ ਹੈ ਅਤੇ ਆਪਣੇ WhatsApp ਦਾ ਚੈਨਲ ਦਾ ਲਿੰਕ ਅਤੇ Telegram channel ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਇਸ ਚੈਨਲ ਤੋਂ ਜੋ ਵੀ ਕਮਾਈ ਹੋਵੇਗੀ ਦੋਸਤੋ, ਉਹਨੂੰ ਉਹਦੇ ਵਿੱਚੋਂ ਕੁਝ ਹਿੱਸਾ ਆਪਾਂ ਗਰੀਬ ਬੱਚੇ ਜੋ ਪੜ੍ਹਾਈ ਲਿਖਾਈ ਕਰਨ ਦੇ ਕਾਬਲ ਨਹੀਂ ਹੈ, ਜਿਨ੍ਹਾਂ ਦੇ ਕੋਲੇ ਸੋਰਸ ਨਹੀਂ ਹੈ, ਇਨਕਮ ਨਹੀਂ ਹੈ, ਪੈਸੇ ਨਹੀਂ ਹੈ, ਉਹਨਾਂ ਦੀ ਹੈਲਪ ਦੇ ਵਿੱਚ ਲਗਾਵਾਂਗੇ। ਹਾਲੇ ਇਸ ਚੈਨਲ ਤੋਂ ਕੋਈ ਵੀ ਇਨਕਮ ਸਟਾਰਟ ਨਹੀਂ ਹੋਈ ਹੈ ਅਤੇ ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਦੋਸਤੋ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਇਹ ਫਾਰਮ ਭਰਨਾ ਪਵੇਗਾ ਜੀ। ਇਹ ਫਾਰਮ ਦਾ ਲਿੰਕ ਅਤੇ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ ਜੀ, ਜਿੱਥੋਂ ਤੁਸੀਂ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਇਹ ਫਾਰਮ ਨੂੰ ਭਰਨਾ ਹੋਵੇਗਾ ਜੀ ਅਤੇ ਭਰ ਕੇ ਉਸ ਤੋਂ ਬਾਅਦ ਬਾਈ ਹੈਂਡ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਇਹ ਫਾਰਮ ਨੂੰ। ਇੱਥੇ ਤੁਹਾਡੀ ਫੋਟੋ ਲੱਗੇਗੀ ਜੀ, ਰੀਸੈਂਟਲੀ ਪਾਸਪੋਰਟ ਸਾਈਜ਼। ਇੱਥੇ ਤੁਹਾਡਾ ਅਸਾਮੀ ਦਾ ਨਾਮ, ਬਿਨੈਕਾਰ ਦਾ ਨਾਮ, ਤੁਹਾਡਾ ਨਾਮ ਯਾਨੀ ਕਿ ਮਾਤਾ ਪਿਤਾ ਦਾ ਨਾਮ, ਕਿਸੇ ਦਾ ਵੀ ਇੱਕ ਦਾ ਨਾਮ ਲਿਖ ਸਕਦੇ ਹੋ। ਜਨਮ ਮਿਤੀ, ਪੂਰਾ ਪਤਾ ਲਿਖ ਦੇਣਾ ਜੀ ਅਤੇ ਜ਼ਿਲ੍ਹਾ ਤੁਹਾਡਾ ਕੀ ਹੈ ਜੀ ਅਤੇ ਪੰਜਾਬ ਰਿਹਾਇਸ਼ੀ ਸਰਟੀਫਿਕੇਟ ਤੁਹਾਡਾ ਇਹਦੇ ਨਾਲ ਅਟੈਚ ਕਰਨਾ ਜੀ। ਆਧਾਰ ਕਾਰਡ ਨੰਬਰ ਲਾਜ਼ਮ ਲਿਖਣਾ ਜੀ, ਮੋਬਾਇਲ ਨੰਬਰ ਲਾਜ਼ਮ ਲਿਖਣਾ ਜੀ। ਵਿੱਦਿਅਕ ਯੋਗਤਾ ਤੁਹਾਡੀ ਕੀ ਹੈ ਜੀ, ਉਹ ਵੀ ਲਿਖਣੀ ਹੈ ਜੀ। ਜਾਤੀ ਸਰਟੀਫਿਕੇਟ ਵੀ ਤੁਹਾਡਾ ਅਟੈਚ ਕੀਤਾ ਜਾਵੇਗਾ ਜੀ ਨਾਲ ਅਤੇ ਤਜਰਬਾ ਜੇਕਰ ਤੁਹਾਡੇ ਕੋਲ ਹੈ ਜੀ, ਐਕਸਪੀਰੀਅੰਸ, ਉੱਥੇ ਤੁਸੀਂ ਮੈਂਸ਼ਨ ਕਰ ਸਕਦੇ ਹੋ, ਲਿਖ ਸਕਦੇ ਹੋ ਜੀ। ਡਰਾਈਵਿੰਗ ਲਾਇਸੈਂਸ ਨੰਬਰ, ਜੇਕਰ ਡਰਾਈਵਰ ਦੀ ਅਸਾਮੀ ਲਈ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇੱਥੇ ਡਰਾਈਵਿੰਗ ਲਾਇਸੈਂਸ ਨੰਬਰ ਲਿਖਣਾ ਹੋਵੇਗਾ ਜੀ। ਇੱਥੇ ਤੁਹਾਡੇ ਸਾਈਨ ਹੋਣਗੇ ਜੀ, ਸਿਗਨੇਚਰ। ਅਤੇ ਇਹ ਕਿਸ ਪਤੇ ਦੇ ਉੱਤੇ ਅਪਲਾਈ ਕਰਨਾ ਜੀ, ਪੂਰਾ ਵੀਡੀਓ ਦੇ ਵਿੱਚ ਦੱਸਿਆ ਗਿਆ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੋਸਤੋ, ਇਹ ਸਫਾਈ ਸੇਵਕ ਵੈਲਫੇਅਰ ਸੁਸਾਇਟੀ ਦਫ਼ਤਰ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦਫ਼ਤਰ ਨਗਰ ਕੌਂਸਲ, ਸ਼ੇਰ ਸਿੰਘ ਚੌਂਕ, ਅਬੋਹਰ ਰੋਡ, ਸ਼੍ਰੀ ਮੁਕਤਸਰ ਸਾਹਿਬ, ਇਹ ਇਹਨਾਂ ਦਾ ਐਡਰੈਸ ਹੈ ਜੀ, ਜਿੱਥੇ ਤੁਸੀਂ ਇਹ ਐਪਲੀਕੇਸ਼ਨ ਫਾਰਮ ਆਪਣੇ ਡਾਕੂਮੈਂਟ ਅਟੈਚ ਕਰਕੇ ਭੇਜਣੇ ਹੋਣਗੇ ਜੀ। ਦੋਸਤੋ, ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਕਰ ਦਿਆ ਕਰੋ। ਪੋਸਟ ਹੈ ਜੀ ਸਫਾਈ ਸੇਵਕ ਦੀ ਜੀ। ਸਫਾਈ ਸੇਵਕ ਵੈਲਫੇਅਰ ਸੁਸਾਇਟੀ ਦੇ ਵੱਲੋਂ ਪੋਸਟ ਹੈ ਜੀ। ਦਫ਼ਤਰ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਪਵਿੱਤਰ ਸ਼੍ਰੀ ਮੁਕਤਸਰ ਸਾਹਿਬ ਸਾਫ ਸ਼੍ਰੀ ਮੁਕਤਸਰ ਸਾਹਿਬ ਪ੍ਰੋਜੈਕਟ ਲਾਗੂ ਕਰਨ ਲਈ ਹੇਠ ਲਿਖੀਆਂ ਗਈਆਂ ਸ਼੍ਰੇਣੀਆਂ ਵਿੱਚ ਉਹਨਾਂ ਸਾਹਮਣੇ ਦਰਸਾਈ ਗਿਣਤੀ ਅਨੁਸਾਰ ਅਸਥਾਈ ਯੋਗ ਉਮੀਦਵਾਰਾਂ ਤੋਂ ਬਿਨੈ ਪੱਤਰ ਦੀ ਮੰਗ ਕੀਤੀ ਗਈ ਹੈ ਜੀ। ਲਾਸਟ ਮਿਤੀ ਹੈ ਜੀ ਅਪਲਾਈ ਕਰਨ ਦੀ ਛੱਬੀ ਛੇ ਦੋ ਹਜ਼ਾਰ ਪੱਚੀ ਸ਼ਾਮ ਦੇ ਤਿੰਨ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਅਤੇ ਉਮੀਦਵਾਰਾਂ ਨੂੰ ਵਿਸਤਾਰਿਤ ਜਾਣਕਾਰੀ ਅਤੇ ਸ਼ਰਤਾਂ ਲਈ ਤੁਸੀਂ ਦਫ਼ਤਰ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ ਦੇ ਕਮਰਾ ਨੰਬਰ ਪੰਜ ਵਿਖੇ ਤਾਲਮੇਲ ਕਰ ਸਕਦੇ ਹੋ ਜੀ। ਯਾਨੀ ਕਿ ਤੁਹਾਨੂੰ ਛੱਬੀ ਛੇ ਦੋ ਹਜ਼ਾਰ ਪੱਚੀ ਸ਼ਾਮ ਦੇ ਤਿੰਨ ਵਜੇ ਤੱਕ ਤੁਸੀਂ ਆਪਦੇ ਡਾਕੂਮੈਂਟ ਲੈ ਕੇ ਇਸ ਲਿਖੇ ਗਏ ਜਿਹੜੇ ਐਡਰੈਸ ਦੇ ਉੱਤੇ ਤੁਸੀਂ ਜਾ ਸਕਦੇ ਹੋ ਜੀ, ਦਫ਼ਤਰ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ, ਕਮਰਾ ਨੰਬਰ ਪੰਜ ਦੇ ਵਿੱਚ, ਅਤੇ ਆਪਣੇ ਡਾਕੂਮੈਂਟ ਸਬਮਿਟ ਕਰ ਸਕਦੇ ਹੋ। ਹੋਰ ਵਧੇਰੇ ਜਾਣਕਾਰੀ ਲਈ ਵੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ, ਜਾਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਇਹਨਾਂ ਨੇ ਦਿੱਤਾ ਹੋਇਆ ਐਡਰੈਸ ਜੀ, ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਵੀ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਦੋਸਤੋ, ਪੋਸਟਾਂ ਦੀ ਡਿਟੇਲ, ਨੰਬਰ ਆਫ ਪੋਸਟ ਕੁਝ ਇਸ ਪ੍ਰਕਾਰ ਹੈ ਜੀ। ਨੰਬਰ ਇੱਕ ਤੇ ਪੋਸਟ ਹੈ ਜੀ ਐਮ ਆਈ ਐਸ ਫਾਈਨਾਂਸ ਅਮਲਾ ਦੀ ਪੋਸਟ ਹੈ, ਕੁੱਲ ਗਿਣਤੀ ਇੱਕ ਹੈ ਜੀ। ਸੈਲਰੀ ਤੁਹਾਨੂੰ ਡੀ ਸੀ ਰੇਟਾਂ ਦੇ ਅਨੁਸਾਰ ਦਿੱਤੀ ਜਾਵੇਗੀ ਜੀ। ਨੰਬਰ ਦੋ ਤੇ ਕੰਪਿਊਟਰ ਆਪਰੇਟਰ ਦੀ ਪੋਸਟ ਹੈ ਜੀ, ਕੁੱਲ ਪੋਸਟ ਜੀ ਦੋ ਜੀ। ਇਹਦੀ ਵੀ ਸੈਲਰੀ ਸਭ ਦੀ ਡੀ ਸੀ ਰੇਟਾਂ ਦੇ ਅਨੁਸਾਰ ਦਿੱਤੀ ਗਈ ਹੈ ਜੀ। ਤੇ ਨੰਬਰ ਤਿੰਨ ਤੇ ਪੇਮੈਂਟ ਕਲੈਕਟਰ ਦੀ ਪੋਸਟ ਹੈ ਜੀ, ਕੁੱਲ ਗਿਣਤੀ ਛੇ ਹੈ ਜੀ ਪੋਸਟਾਂ ਦੀ। ਸੈਨੇਟਰੀ ਸੁਪਰਵਾਈਜ਼ਰ ਦੀ ਪੋਸਟ ਹੈ ਜੀ, ਅੱਠ ਪੋਸਟਾਂ ਨੇ ਜੀ ਟੋਟਲ। ਜੇਸੀਬੀ ਆਪਰੇਟਰ ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ। ਜੇਸੀਬੀ ਹੈਲਪਰ ਦੀ ਪੋਸਟ ਹੈ ਜੀ, ਇੱਕ ਪੋਸਟ ਹੈ ਜੀ। ਟਿੱਪਰ ਸੁਪਰਵਾਈਜ਼ਰ ਦੋ ਪੋਸਟਾਂ ਨੇ ਜੀ। ਟਿੱਪਰ ਡਰਾਈਵਰ ਦੀਆਂ ਪੈਂਤੀ ਪੋਸਟਾਂ ਨੇ ਜੀ। ਲੇਬਰ ਟਿੱਪਰ ਦੇ ਲਈ ਪੈਂਤੀ ਪੋਸਟਾਂ ਨੇ ਜੀ। Labour M R F centre ਅਤੇ ਪਿਟਸ ਕੂੜਾ ਪ੍ਰਬੰਧਨ ਲਈ ਪੰਦਰਾਂ ਪੋਸਟਾਂ ਨੇ ਜੀ। ਲੇਬਰ ਮੇਨ ਰੋਡ ਸਫਾਈ ਲਈ ਪੈਂਤੀ ਪੋਸਟਾਂ ਨੇ ਜੀ। ਲੇਬਰ ਟਰੈਕਟਰ ਟਰਾਲੀ ਦੇ ਲਈ ਜੀ ਅਠਾਰਾਂ ਪੋਸਟਾਂ ਨੇ ਜੀ। ਲੇਬਰ ਸ਼ਾਮ ਅਤੇ ਰਾਤ ਦੀ ਸਫਾਈ ਲਈ ਕਮਰਸ਼ੀਅਲ ਏਰੀਏ ਦੇ ਵਿੱਚ ਵੀਹ ਪੋਸਟਾਂ ਨੇ ਜੀ। ਲੇਬਰ ਰਿਹਾਇਸ਼ੀ ਏਰੀਏ ਦੀ ਸਫਾਈ ਦੇ ਲਈ ਬੱਤੀ ਪੋਸਟਾਂ ਨੇ ਜੀ। ਸਾਰਿਆਂ ਦੀ ਸੈਲਰੀ ਡੀ ਸੀ ਰੇਟਾਂ ਦੇ ਮੁਤਾਬਕ ਹੋਵੇਗੀ ਜੀ। ਕੁੱਲ ਪੋਸਟਾਂ ਦੀ ਗਿਣਤੀ ਹੈ ਜੀ ਦੋ ਸੌ ਗਿਆਰਾਂ ਜੀ। ਇਹਨਾਂ ਪੋਸਟਾਂ ਦੇ ਲਈ ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ ਜੀ। ਹੁਣ ਗੱਲ ਕਰਦੇ ਹਾਂ ਜੀ ਆਪਾਂ ਸਟੱਡੀ ਦੀ। ਸਟੱਡੀ ਕੀ ਮੰਗੀ ਜਾਂਦੀ ਹੈ, ਇਹਨਾਂ ਨੇ ਪੜ੍ਹਾਈ ਕਿੰਨੀ ਕੀਤੀ ਹੋਣੀ ਚਾਹੀਦੀ ਹੈ। M I S finance establishment the post ਹੈ ਜੀ, ਇੱਕ ਪੋਸਟ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਦੀ ਐਮ ਬੀ ਏ ਮੰਗੀ ਹੈ ਜੀ ਫਾਈਨਾਂਸ ਐਂਡ I T ਦੇ ਵਿੱਚੋਂ। ਕੰਪਿਊਟਰ ਆਪਰੇਟਰ ਦੀ ਪੋਸਟਾਂ ਦੋ ਨੇ ਜੀ, ਗ੍ਰੈਜੂਏਸ਼ਨ ਪਲੱਸ ਕੰਪਿਊਟਰ ਸਰਟੀਫਿਕੇਟ ਹੋਣਾ ਚਾਹੀਦਾ ਜੀ। ਪੇਮੈਂਟ ਕਲੈਕਟਰ ਦੀਆਂ ਪੋਸਟਾਂ ਛੇ ਨੇ ਜੀ, ਪਲੱਸ ਟੂ ਵਿਦ ਪੰਜਾਬੀ ਪਾਸ ਹੋਣੀ ਚਾਹੀਦੀ ਜੀ। ਸੈਨੇਟਰੀ ਸੁਪਰਵਾਈਜ਼ਰ ਅੱਠ ਨੇ ਪੋਸਟਾਂ ਜੀ, ਪਲੱਸ ਟੂ ਵਿਦ ਪੰਜਾਬੀ ਪਾਸ ਹੋਣੀ ਚਾਹੀਦੀ ਹੈ ਜੀ। ਜੇਸੀਬੀ ਆਪਰੇਟਰ ਦੀ ਇੱਕ ਪੋਸਟ ਹੈ ਜੀ, ਵੈਲਿਡ ਲਾਇਸੈਂਸ ਹੋਣਾ ਚਾਹੀਦਾ ਜੀ ਜੇਸੀਬੀ ਦਾ। ਨੰਬਰ ਛੇ 'ਤੇ ਪੋਸਟ ਹੈ ਜੀ ਜੇਸੀਬੀ ਹੈਲਪਰ ਦੀ, ਇੱਕ ਪੋਸਟ ਹੈ ਜੀ, ਦਸਵੀਂ ਪਾਸ ਹੋਣੀ ਚਾਹੀਦੀ ਹੈ ਪੰਜਾਬੀ ਸਬਜੈਕਟ ਦੇ ਨਾਲ। ਟਿੱਪਰ ਸੁਪਰਵਾਈਜ਼ਰ ਦੀਆਂ ਦੋ ਪੋਸਟਾਂ ਨੇ ਜੀ, ਬਾਰ੍ਹਵੀਂ ਕਲਾਸ ਪੰਜਾਬੀ ਦੇ ਨਾਲ ਪਾਸ ਹੋਣੀ ਚਾਹੀਦੀ ਹੈ। ਟਿੱਪਰ ਡਰਾਈਵਰ ਦੀਆਂ ਪੈਂਤੀ ਪੋਸਟਾਂ ਨੇ ਜੀ, ਦਸਵੀਂ ਪੰਜਾਬੀ ਪਾਸ ਹੋਣੀ ਚਾਹੀਦੀ ਹੈ ਜੀ ਅਤੇ ਡਰਾਈਵਰ ਲਾਇਸੈਂਸ ਹੋਣਾ ਚਾਹੀਦਾ ਜੀ। ਪੋਸਟ ਨੰਬਰ ਨੌ ਜੀ, ਲੇਬਰ ਅਤੇ ਟਿੱਪਰਸ ਦੀ ਪੈਂਤੀ ਪੋਸਟਾਂ ਨੇ ਜੀ। ਪੜ੍ਹਨਾ ਲਿਖਣਾ ਪੰਜਾਬੀ ਦੇ ਵਿੱਚ ਆਉਣਾ ਚਾਹੀਦਾ ਜੀ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਦਸ ਨੰਬਰ 'ਤੇ ਪੋਸਟ ਹੈ ਜੀ labour for M R F shed and pits, ਪੰਦਰਾਂ ਪੋਸਟਾਂ ਨੇ ਜੀ। ਪੰਜਾਬੀ ਦੇ ਵਿੱਚ ਤੁਹਾਨੂੰ ਲਿਖਣਾ ਅਤੇ ਪੜ੍ਹਨਾ ਆਉਣਾ ਚਾਹੀਦਾ ਜੀ, ਅਪਲਾਈ ਕਰ ਸਕਦੇ ਹੋ ਤਾਂ। Labour for main main road sweeping ਪੈਂਤੀ ਪੋਸਟਾਂ ਨੇ ਜੀ, ਪੰਜਾਬੀ ਦੇ ਵਿੱਚ ਲਿਖਣਾ ਪੜ੍ਹਨਾ ਆਉਣਾ ਚਾਹੀਦਾ ਜੀ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੰਬਰ ਬਾਰਾਂ 'ਤੇ ਲੇਬਰ ਫੋਰ ਟਰੈਕਟਰ ਟਰੋਲੀ ਦੀ ਹੈ ਜੀ, ਅਠਾਰਾਂ ਪੋਸਟਾਂ ਨੇ ਜੀ, ਸੇਮ ਪੰਜਾਬੀ ਪੜ੍ਹਨੀ ਲਿਖਣੀ ਆਉਣੀ ਚਾਹੀਦੀ ਹੈ ਜੀ। ਨੰਬਰ ਤੇਰ੍ਹਾਂ 'ਤੇ ਜੀ labour for evening and night sweeping commercial area ਦੇ ਵਿੱਚ ਵੀਹ ਪੋਸਟਾਂ ਨੇ ਜੀ, ਪੰਜਾਬੀ ਲਿਖਣੀ ਪੜ੍ਹਨੀ ਆਉਣੀ ਚਾਹੀਦੀ ਹੈ ਜੀ। ਲੇਬਰ ਫੋਰ ਰੈਜ਼ੀਡੈਂਸ਼ੀਅਲ ਏਰੀਆ ਦੀ ਪੋਸਟ ਹੈ ਜੀ, ਬੱਤੀ ਪੋਸਟਾਂ ਨੇ ਜੀ, ਪੰਜਾਬੀ ਲਿਖਣੀ ਪੜ੍ਹਨੀ ਆਉਣੀ ਚਾਹੀਦੀ ਹੈ ਜੀ। ਇਹਨਾਂ ਨੇ ਕੁਝ ਸ਼ਰਤਾਂ ਵੀ ਰੱਖੀਆਂ ਹੋਈਆਂ ਨੇ ਜੀ, ਤੁਸੀਂ ਨੋਟੀਫਿਕੇਸ਼ਨ ਦੇ ਵਿੱਚੋਂ ਵੀ ਪੜ੍ਹ ਕੇ ਦੇਖ ਸਕਦੇ ਹੋ ਜੀ। ਮੈਂ ਵੀ ਤੁਹਾਨੂੰ ਦੱਸ ਦਿੰਦਾ ਇੱਕ ਵਾਰੀ। ਨੰਬਰ ਇੱਕ 'ਤੇ ਸ਼ਰਤ ਹੈ ਜੀ, ਉਮੀਦਵਾਰਾਂ ਦੀ ਉਮਰ ਇੱਕ ਛੇ ਦੋ ਹਜ਼ਾਰ ਪੱਚੀ ਨੂੰ ਅਠਾਰਾਂ ਤੋਂ ਸੈਂਤੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ ਜੀ। ਇਹਨਾਂ ਨਿਯੁਕਤੀਆਂ ਵਿੱਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਮਰ ਵਿੱਚ ਬਣਦੀ ਛੋਟ ਦਿੱਤੀ ਜਾਵੇਗੀ ਜੀ। ਨੰਬਰ ਦੋ 'ਤੇ ਸ਼ਰਤ ਹੈ ਜੀ, ਲੜੀ ਨੰਬਰ ਇੱਕ 'ਤੇ ਦਰਜ ਅਸਾਮੀ ਲਈ ਯੋਗਤਾ ਅਤੇ ਤਜਰਬਾ ਆਧਾਰ 'ਤੇ ਤਰਜੀਹ ਦਿੱਤੀ ਜਾਵੇਗੀ ਜੀ। ਲੜੀ ਨੰਬਰ ਦੋ, ਨੰਬਰ ਤਿੰਨ 'ਤੇ ਜੀ, ਲੜੀ ਨੰਬਰ ਦੋ 'ਤੇ ਦਰਜ ਅਸਾਮੀ ਲਈ ਯੋਗਤਾ ਪੂਰੀ ਹੋਣ ਉਪਰੰਤ ਅੰਗਰੇਜ਼ੀ ਅਤੇ ਪੰਜਾਬੀ ਟਾਈਪਿੰਗ ਟੈਸਟ ਲੈਣ 'ਤੇ ਟਾਈਪਿੰਗ ਟਾਈਪਿੰਗ ਪਾਸ ਉਮੀਦਵਾਰਾਂ ਵਿੱਚੋਂ ਚੁਣੇ ਗਏ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਵੇਗਾ ਜੀ। ਨੰਬਰ ਚਾਰ 'ਤੇ ਇਹਨਾਂ ਦੀ ਸ਼ਰਤ ਹੈ ਜੀ, ਉਮੀਦਵਾਰ ਵੱਲੋਂ ਆਪਣਾ ਨਾਮ, ਪਿਤਾ ਦਾ ਨਾਮ, ਪਤੀ ਦਾ ਨਾਮ, ਪੂਰਾ ਪਤਾ, ਆਧਾਰ ਨੰਬਰ, ਮੋਬਾਈਲ ਨੰਬਰ, ਵਿੱਦਿਅਕ ਯੋਗਤਾ, ਤਜਰਬਾ, ਡਿਟੇਲ ਮਾਰਕਸ ਕਾਰਡ, ਜਨਮ ਮਿਤੀ, ਸਰਟੀਫਿਕੇਟ, ਡਰਾਈਵਿੰਗ ਲਾਇਸੈਂਸ, ਡਰਾਈਵਰ ਦੀ ਅਸਾਮੀ ਲਈ ਇਹ ਸਰੀਰਕ ਤੰਦਰੁਸਤੀ ਸੰਬੰਧੀ ਸਵੈ ਘੋਸ਼ਣਾ ਪੱਤਰ, ਜਾਤੀ ਸਰਟੀਫਿਕੇਟ, ਪੰਜਾਬ ਰੈਜ਼ੀਡੈਂਸੀ ਸਰਟੀਫਿਕੇਟ ਦੇਣਾ ਜ਼ਰੂਰੀ ਹੈ। ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੇ ਰਹਿਣ ਵਾਲੇ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ ਜੀ। ਨੰਬਰ ਪੰਜ 'ਤੇ ਇਹਨਾਂ ਦੀ ਸ਼ਰਤ ਹੈ ਜੀ, ਅਸਾਮੀਆਂ ਦੀ ਗਿਣਤੀ ਵਿੱਚ ਲੋੜ ਅਨੁਸਾਰ ਵਾਧਾ ਘਾਟਾ ਕੀਤਾ ਜਾ ਸਕਦਾ ਹੈ। ਇਹਨਾਂ ਅਸਾਮੀਆਂ ਨੂੰ ਰੱਦ ਕਰਨ ਦਾ ਅਧਿਕਾਰ ਸਫਾਈ ਸੇਵਕ ਵੈਲਫੇਅਰ ਸੁਸਾਇਟੀ ਕੋਲ ਰਾਖਵਾਂ ਹੈ। ਨੰਬਰ ਛੇ 'ਤੇ ਸ਼ਰਤ ਹੈ ਜੀ, ਚੁਣੇ ਗਏ ਉਮੀਦਵਾਰਾਂ ਦਾ ਨਤੀਜਾ ਨਗਰ ਕੌਂਸਲ ਦੀ ਵੈਬਸਾਈਟ 'ਤੇ ਪਾਇਆ ਜਾਵੇਗਾ ਜੀ। ਸੁਸਾਇਟੀ ਦੇ ਦਫ਼ਤਰ ਨਗਰ ਕੌਂਸਲ ਸ੍ਰੀ ਮੁਕਤਸਰ ਸਾਹਿਬ ਵਿਖੇ ਪੰਜ ਨੰਬਰ ਕਮਰੇ ਦੇ ਵਿੱਚ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਨੰਬਰ ਸੱਤ 'ਤੇ ਜੀ ਇਹਨਾਂ ਦੀ ਸ਼ਰਤ ਹੈ ਜੀ, ਚੁਣੇ ਗਏ ਉਮੀਦਵਾਰਾਂ ਵੱਲੋਂ dope test, blood test, medical ਅਤੇ ਪੁਲਿਸ ਵੈਰੀਫਿਕੇਸ਼ਨ ਕਰਵਾਉਣੀ ਲਾਜ਼ਮੀ ਹੋਵੇਗੀ ਜੀ। ਜੇਕਰ ਇਹਨਾਂ ਟੈਸਟਾਂ ਅਨੁਸਾਰ ਉਮੀਦਵਾਰ ਯੋਗਤਾ ਪੂਰੀ ਨਹੀਂ ਕਰਦਾ ਤਾਂ ਉਹਨਾਂ ਨੂੰ ਵਿਚਾਰਿਆ ਨਹੀਂ ਜਾਵੇਗਾ ਜੀ। ਨੰਬਰ ਅੱਠ 'ਤੇ ਚੁਣੇ ਗਏ ਉਮੀਦਵਾਰਾਂ ਨੂੰ ਸੱਤ ਦਿਨਾਂ ਦਾ ਟ੍ਰੇਨਿੰਗ ਸਮਾਂ ਪੂਰਾ ਹੋਣਾ ਕਰਨਾ ਹੋਵੇਗਾ ਜੀ, ਜਿਸ ਵਿੱਚ ਕੰਮ ਤਸੱਲੀ ਬਖਸ਼ ਪਾਏ ਜਾਣ 'ਤੇ ਸੁਸਾਇਟੀ ਵਿੱਚ ਸੱਤ ਦਿਨਾਂ ਦੇ ਸਮੇਂ ਨੂੰ ਸ਼ਾਮਲ ਕਰਦੇ ਹੋਏ ਉਮੀਦਵਾਰ ਨੂੰ ਨਿਯੁਕਤੀ ਪੱਤਰ ਜਾਰੀ ਕਰ ਦਿੱਤਾ ਜਾਵੇਗਾ ਜੀ। ਨੋਟ ਲਿਖਿਆ ਜੀ ਇਹਨਾਂ ਨੇ, ਉਮੀਦਵਾਰ ਆਪਣੇ ਬਿਨੈ ਪੱਤਰ ਸਮੇਤ ਦਸਤਾਵੇਜ਼ਾਂ ਦੀਆਂ ਤਸਦੀਕ ਸ਼ੁਦਾ ਕਾਪੀਆਂ ਦਫ਼ਤਰ ਦਫ਼ਤਰੀ ਕੰਮ ਵਾਲੇ ਦਿਨ ਮਿਤੀ ਛੱਬੀ ਛੇ ਦੋ ਹਜ਼ਾਰ ਪੱਚੀ ਸਮਾਂ ਦੁਪਹਿਰ ਤਿੰਨ ਵਜੇ ਤੱਕ ਨਗਰ ਕੌਂਸਲ ਸ੍ਰੀ ਮੁਕਤਸਰ ਸਾਹਿਬ ਦੇ ਦਫ਼ਤਰ ਵਿਖੇ ਕਮਰਾ ਨੰਬਰ ਪੰਜ ਦੇ ਵਿੱਚ ਜਮ੍ਹਾਂ ਕਰਵਾ ਸਕਦਾ ਜੀ। ਕਮਰਾ ਨੰਬਰ ਪੰਜ ਦੇ ਵਿੱਚ ਜਾ ਕੇ ਤੁਸੀਂ ਆਪਣੇ ਸਾਰੇ ਡਾਕੂਮੈਂਟ ਜਮ੍ਹਾਂ ਕਰਵਾ ਸਕਦੇ ਹੋ ਜੀ। ਜੇਕਰ ਤੁਹਾਨੂੰ ਕੋਈ ਵੀ ਡਾਊਟ ਹੈ ਜਾਂ ਕੋਈ ਤੁਹਾਡਾ ਸਵਾਲ ਹੈ ਜੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੇਰੇ ਤੋਂ ਪੁੱਛ ਸਕਦੇ ਹੋ ਜੀ। ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ, ਨਵੀਂ ਭਰਤੀ ਦੇ ਨਾਲ। ਧੰਨਵਾਦ ਜੀ।